ਨਮਸਤੇ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਪਹਿਲੀ ਵਾਰ ਪੰਜਾਬੀ ਵਿੱਚ ਸੋਨੇ ਚਾਂਦੀ ਦੇ ਬਾਜ਼ਾਰ ਭਾਅ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਅਸੀਂ ਇਹ ਕੰਮ ਹਿੰਦੀ ਵਿੱਚ ਕਰਦੇ ਸੀ, ਹੁਣ ਨਾਲ ਨਾਲ ਅਸੀਂ ਪੰਜਾਬੀ ਵਿੱਚ ਵੀ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਭਾਰਤ ਤੇ ਦੁਨੀਆ ਦੇ ਬਾਜ਼ਾਰ ਭਾਅ ਸੋਨੇ ਚਾਂਦੀ ਦੇ ਬੜੇ ਤੇਜ਼ੀ ਨਾਲ ਵੱਧ ਰਹੇ ਹਨ। ਇਸ ਕਰਕੇ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਭਾਰਤ ਵਿੱਚ ਜ਼ਿਆਦਾ ਕੰਮ ਹਿੰਦੀ ਤੇ ਅੰਗਰੇਜ਼ੀ ਵਿੱਚ ਹੁੰਦਾ ਹੈ, ਜੋ ਪੰਜਾਬੀਆਂ ਵਾਸਤੇ ਥੋੜੀ ਮੁਸ਼ਕਲ ਪੈਦਾ ਕਰ ਦਿੰਦਾ ਹੈ। ਨਾਲੇ ਅਸੀਂ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਨੂੰ ਵੀ ਪ੍ਰਮੋਟ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਤੁਹਾਡੇ ਲਈ ਰੋਜ਼ ਸੋਨੇ ਚਾਂਦੀ ਦੇ ਬਾਜ਼ਾਰ ਭਾਅ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡੇ ਤੇ ਪਿਆਰ ਭਰਿਆ ਹੱਥ ਰੱਖੋ ਤਾਂ ਅਸੀਂ ਤੁਹਾਨੂੰ ਸੋਹਣਾ ਕੰਮ ਕਰਕੇ ਦੇਵਾਂਗੇ। ਹੁਣ ਅਗਰ ਤੁਸੀਂ ਪਿਛਲੇ ਇੱਕ ਸਾਲ 'ਚ ਨਜ਼ਰ ਮਾਰੋ ਤਾਂ ਇੱਕ ਸਾਲ ਪਹਿਲਾਂ ਚੌਵੀ ਕੈਰਟ ਦਸ ਗ੍ਰਾਮ ਸੋਨੇ ਦਾ ਭਾਅ ਤਿਰਾਨਵੇਂ ਹਜ਼ਾਰ ਤਿੰਨ ਸੌ ਦਸ ਰੁਪਏ ਸੀ। ਹੁਣ ਇਹ ਵੱਧ ਕੇ ਇੱਕ ਲੱਖ ਉਨੱਤੀ ਹਜ਼ਾਰ ਚਾਲੀ ਰੁਪਏ ਹੋ ਗਿਆ ਹੈ। ਇਸ ਵਿੱਚ ਪੈਂਤੀ ਹਜ਼ਾਰ ਸੱਤ ਸੌ ਤੀਹ ਰੁਪਏ ਦਾ ਵਾਧਾ ਹੋਇਆ ਹੈ। ਇਸ ਕਰਕੇ ਹਰ ਬੰਦੇ ਨੂੰ ਜਾਣੂ ਰਹਿਣਾ ਚਾਹੀਦਾ ਹੈ ਕਿ ਬਾਜ਼ਾਰ ਵਿੱਚ ਸੋਨੇ ਚਾਂਦੀ ਦੇ ਭਾਅ ਕੀ ਚੱਲ ਰਹੇ ਹਨ। ਜਾਣਨ ਲਈ ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰੋ। ਆਓ ਹੁਣ ਜਾਣਦੇ ਹਾਂ ਅੱਜ ਦੇ ਸੋਨੇ ਚਾਂਦੀ ਦੇ ਕੀ ਭਾਅ ਨੇ। ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ, ਅੱਜ ਸਵੇਰੇ ਪ੍ਰਤੀ ਦਸ ਗ੍ਰਾਮ ਚੌਵੀ ਕੈਰਟ ਸੋਨੇ ਦਾ ਭਾਅ ਇੱਕ ਲੱਖ ਉਨੱਤੀ ਹਜ਼ਾਰ ਚਾਲੀ ਰੁਪਏ ਸੀ, ਜੋ ਕੱਲ ਸ਼ਾਮ ਦੇ ਬਾਜ਼ਾਰ ਭਾਅ ਇੱਕ ਲੱਖ ਅਠਾਈ ਹਜ਼ਾਰ ਪੰਜ ਸੌ ਰੁਪਏ ਤੋਂ ਪੰਜ ਸੌ ਚਾਲੀ ਰੁਪਏ ਉੱਪਰ ਚੱਲ ਰਿਹਾ ਸੀ। ਦੂਜੇ ਪਾਸੇ ਅੱਜ ਸਵੇਰੇ ਪ੍ਰਤੀ ਦਸ ਗ੍ਰਾਮ ਬਾਈ ਕੈਰਟ ਸੋਨੇ ਦਾ ਭਾਅ ਇੱਕ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਰੁਪਏ ਚੱਲ ਰਿਹਾ ਸੀ, ਜੋ ਕੱਲ ਦੇ ਬਾਜ਼ਾਰ ਭਾਅ ਇੱਕ ਲੱਖ ਸਤਾਰਾਂ ਹਜ਼ਾਰ ਅੱਠ ਸੌ ਰੁਪਏ ਤੋਂ ਪੰਜ ਸੌ ਰੁਪਏ ਜ਼ਿਆਦਾ ਸੀ। ਅੱਜ ਸਵੇਰੇ ਅਠਾਰਾਂ ਕੈਰਟ ਪ੍ਰਤੀ ਦਸ ਗ੍ਰਾਮ ਸੋਨੇ ਦਾ ਭਾਅ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਰੁਪਏ ਚੱਲ ਰਿਹਾ ਸੀ, ਜੋ ਕੱਲ ਸ਼ਾਮ ਦੇ ਬਾਜ਼ਾਰ ਭਾਅ ਛਿਆਨਵੇਂ ਹਜ਼ਾਰ ਚਾਰ ਸੌ ਸੱਠ ਰੁਪਏ ਤੋਂ ਛੇ ਸੌ ਸੱਠ ਰੁਪਏ ਉੱਪਰ ਚੱਲ ਰਿਹਾ ਸੀ। ਵਿਸ਼ਵ ਪੱਧਰ ਦੀ ਗੱਲ ਕਰੀਏ ਤਾਂ ਸੋਨੇ ਦਾ ਭਾਅ ਚਾਰ ਹਜ਼ਾਰ ਇੱਕ ਸੌ ਸੱਤਰ ਡਾਲਰ ਯਾਨੀ ਤੇਰਾਂ ਹਜ਼ਾਰ ਚਾਰ ਸੌ ਛਪੰਜਾ ਡਾਲਰ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਹੈ। ਭਾਰਤ ਵਿੱਚ ਖਾਲਸ ਨੌ ਸੌ ਨੜਿਨਵੇਂ ਸ਼ੁੱਧਤਾ ਵਾਲੀ ਇੱਕ ਕਿਲੋ ਚਾਂਦੀ ਅੱਜ ਸਵੇਰੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਤੇ ਚੱਲ ਰਹੀ ਸੀ, ਜਿਹੜੀ ਕੱਲ ਸ਼ਾਮ ਇੱਕ ਲੱਖ ਉਨਾਨਵੇਂ ਹਜ਼ਾਰ ਰੁਪਏ ਤੇ ਸੀ। ਇਸ ਵਿੱਚ ਇੱਕ ਹਜ਼ਾਰ ਰੁਪਏ ਵਾਧਾ ਹੋ ਚੁੱਕਿਆ ਹੈ। ਵਿਸ਼ਵ ਪੱਧਰ ਤੇ ਗੱਲ ਕਰੀਏ ਤਾਂ ਇੱਕ ਕਿਲੋ ਚਾਂਦੀ ਇੱਕ ਹਜ਼ਾਰ ਸੱਤ ਸੌ ਇੱਕੀ ਡਾਲਰ ਤੇ ਚੱਲ ਰਹੀ ਸੀ। ਸੋਨੇ ਚਾਂਦੀ ਦੇ ਤਾਜ਼ਾ ਭਾਅ ਦੇਖਣ ਲਈ ਸਾਡੀ ਵੀਡੀਓ ਨੂੰ ਜ਼ਰੂਰ ਦੇਖੋ। ਧੰਨਵਾਦ ਜੀ।